ਤੁਸੀਂ ਇਦਾਂ ਕਰਕੇ ਕੀ ਸ਼ੋਅ ਕਰ ਰਹੇ ਹੋ? ਤੁਹਾਨੂੰ ਪਤਾ ਹੈ, ਅਗਰ ਚਾਈਨਾ ਡੋਰ ਕਿਤੇ ਲਮਕਦੀ ਹੋਵੇ, ਤੁਹਾਡੇ ਗਲ ਵਿੱਚ ਫਿਰ ਜਾਵੇ, ਕੌਣ ਜ਼ਿੰਮੇਵਾਰ ਹੈ? ਨਹੀਂ, ਤੁਸੀਂ ਕਿਉਂ ਕਰ ਰਹੇ ਇਸ ਤਰ੍ਹਾਂ? ਤੁਸੀਂ ਇਸ ਤਰ੍ਹਾਂ ਕਰਕੇ ਤੁਹਾਡੇ ਵੱਲ ਦੇਖ ਕੇ ਛੋਟ ਬਾਕੀ ਟ੍ਰੈਫਿਕ ਲੰਘਾ ਦਿਓ ਜੀ, ਲੰਘਾਓ ਬਾਕੀ ਟ੍ਰੈਫਿਕ। ਤੁਸੀਂ ਇਸ ਤਰ੍ਹਾਂ ਕੀਤਾ ਹੈ ਚਾਈਨਾ ਡੋਰ, ਤੁਹਾਨੂੰ ਪਤਾ ਕੱਲ ਚਾਈਨਾ ਡੋਰ ਅਸੀਂ ਰੋਡ ਦੇ ਵਿੱਚੋਂ ਇਕੱਠੀ ਕੀਤੀ ਹੈ। ਅਗਰ ਉਹ ਲਮਕਦੀ ਹੋਵੇ, ਤੁਹਾਡੇ ਗਲ ਵਿੱਚ ਫਿਰ ਜਾਵੇ, ਕੌਣ ਜ਼ਿੰਮੇਵਾਰ? ਜੇ ਤੁਹਾਨੂੰ ਆਪਣੀ ਪਰਵਾਹ ਨਹੀਂ ਹੈਗੀ ਤੇ ਸਾਨੂੰ ਤੁਹਾਡੀ ਪਰਵਾਹ ਹੈਗੀ, ਠੀਕ ਹੈ? ਇਸ ਕਰਕੇ ਪਲੀਜ਼ ਗੱਡੀ ਸਾਈਡ ਤੇ ਲਾਓ ਤੇ ਆਪਣੀ ਆਰਸੀ ਲੈ ਕੇ ਆਓ। ਚਲੋ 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 ਚਲੋ। ਜੋ ਮਰਜ਼ੀ ਨਾਲ ਰੋਲ ਪਾ ਦੇ। ਖੜੇ ਹੋਏ ਸੀ, ਖੜੇ ਹੋਏ ਸੀ, ਕੋਈ ਗੱਲਬਾਤ ਹੋ ਜਾਂਦੀ ਹੈ। ਕਿੰਨੀ ਉਮਰ ਹੈ ਤੁਹਾਡੀ? ਹਾਂਜੀ, ਚੌਵੀ ਸਾਲ। ਆਪਣੇ ਪੇਰੈਂਟਸ ਨੂੰ ਪੁੱਛੋ, ਉਹਨਾਂ ਤੁਹਾਡੇ ਉੱਪਰ ਆਪਣੀ ਜ਼ਿੰਦਗੀ ਦਾ ਕੀਮਤੀ ਧਨ ਕਿੰਨਾ ਖਰਚ ਕੀਤਾ। ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੇ ਕਿੰਨੀਆਂ ਆਸਾਂ ਹੈ, ਕਿੰਨੀਆਂ ਉਮੀਦਾਂ ਹੈ। ਅਗਰ ਚਾਈਨਾ ਡੋਰ ਤੁਹਾਡੇ ਇੱਥੋਂ ਫਿਰ ਜਾਂਦੀ ਹੈ ਜਾਂ ਸਿਰ ਤੋਂ ਫਿਰ ਜਾਂਦੀ ਹੈ ਜਾਂ ਕੋਈ ਤਾਰ ਟੁੱਟੀ ਹੁੰਦੀ ਹੈ ਜਾਂ ਕੋਈ ਹੋਰ ਚੀਜ਼ ਤੁਹਾਨੂੰ ਹਿੱਟ ਕਰ ਜਾਂਦੀ ਹੈ, ਤੁਹਾਡੀ ਜਾਨ ਨੂੰ ਖਤਰਾ ਹੈਗਾ ਨਾ। ਤੁਹਾਡੇ ਵੱਲ ਦੇਖ ਕੇ ਛੋਟੇ ਛੋਟੇ ਜਿਹੜੇ ਬੱਚੇ ਆ, ਉਹ ਵੀ ਹਰਕਤਾਂ ਕਰਦੇ ਆ, ਜਦ ਕਿ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਠੀਕ ਹੈ?
ਹਾਂਜੀ ਸਰ, ਮੋਟੀ ਵਾਲੇ।
ਕਾਪੀ ਲਾ ਇਹਨਾਂ ਦਾ ਕਰੋ ਜੀ। ਪੁਸ਼ਪਾਲ ਸਿੰਘ ਜੀ, ਕਰਿਓ।
ਉੱਥੇ ਚਲਾਉਂਦਾ ਹੋਣਾ, ਚੌਂਕਾ ਚਾਂਕਾ ਚਲਾਉਂਦਾ ਹੋਣਾ, ਲੱਗਿਆ ਪਤਾ।
ਸਨਰੂਫ ਦਾ ਹੈਗਾ ਇਹਦੇ ਚ? ਸਨਰੂਫ ਦਾ ਲਾਇਸੈਂਸ ਹੈਗਾ ਇਹਦੇ ਵਿੱਚ?
ਇਹਦੇ ਉੱਪਰ ਹੀ
ਹਾਂਜੀ।
ਡੇਂਜਰ ਡਰਾਈਵਿੰਗ ਐਕਸੀਡੈਂਟ ਚੌਂਤੀ ਨੰਬਰ ਉਹੀ ਜਿਹੜਾ ਆਪਾਂ ਪਹਿਲਾਂ ਪਾਇਆ।
ਕਿਹੜਾ ਨੰਬਰ ਵਿੱਚ ਕੀ ਹੈ?
ਖਤਰਨਾਕ ਤਰੀਕੇ ਨਾਲ।
ਵਿਅਕਤੀ ਤੁਸੀਂ ਉੱਥੇ ਮੱਥਾ ਟੇਕ।
ਮੱਥਾ ਟੇਕ ਕੇ ਆਏ।